ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬੁਰਜ ਗਿੱਲ ਦੇ ਵਿੱਚ, ਜੋ ਸਾਬਕਾ ਸਰਪੰਚ ਸਰਦਾਰ ਸਵਰਨ ਸਿੰਘ ਜੀ ਵੱਲੋਂ ਇਹ ਪੁਰਾਣੀ ਤੇ ਵਿਰਾਸਤੀ ਕੋਠੀ ਹੈ ਜਿਹੜੀ ਉਹ ਬਣਾਈ ਗਈ ਹੈ। ਤੇ ਜਿਹੜੀ ਆਪਾਂ ਇਹਦੀ ਦੇਖ ਦੇਖ ਰਹੇ ਆ ਨਾ, ਇਹ ਵੀ ਲਾਹੌਰੀ ਇੱਟਾਂ ਦੀ ਬਣੀ ਹੋਈ ਹੈ। ਬੜੀ ਮਿਹਨਤ ਤੇ ਮਸ਼ੱਕਤ ਦੇ ਨਾਲ ਇਹ ਤਿਆਰ ਕੀਤੀ ਗਈ ਆ, ਪਰ ਇਹਦੇ ਅੰਦਰ ਜੋ ਸਮਾਨ ਹੈ ਨਾ, ਤੁਸੀਂ ਵੀ ਦੇਖ ਕੇ ਹੈਰਾਨ ਹੋਵੋਗੇ। ਬਹੁਤ ਪੁਰਾਣੀਆਂ ਚੀਜ਼ਾਂ ਤੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸੰਭਾਲੀਆਂ ਹੋਈਆਂ ਨੇ। ਆਓ ਅੱਜ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਊਂਗਾ ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਸਭ ਤੋਂ ਪਹਿਲਾਂ ਮੈਂ ਸਰਪੰਚ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਸਿੱਦਤ ਦੇ ਨਾਲ ਇਹ ਚੀਜ਼ਾਂ ਸੰਭਾਲੀਆਂ ਹੋਈਆਂ ਨੇ ਜੀ। ਆਜੋ ਆਪਾਂ ਰਸੋਈ 'ਚ ਲੈ ਕੇ ਚੱਲਦੇ ਹਾਂ ਤੁਹਾਨੂੰ। ਦੇਖੋ, ਆਹ ਨੇ ਅਹ, ਪੁਰਾਣਾ ਰਿੜਕਣਾ ਵੀ, ਇਹਨਾਂ ਨੂੰ ਤੌਲਾ ਵੀ ਕਹਿੰਦੇ ਸੀਗੇ। ਇਹ ਪੁਰਾਣੀ ਮਧਾਣੀ ਹੈ ਜਿਹੜੀ ਲੱਕੜ ਦੀ ਹੈ, ਬਿਨਾਂ ਲਾਈਟ ਤੋਂ ਚੱਲਦੀ ਸੀ। ਸਾਡੀਆਂ ਸੁਆਣੀਆਂ ਜਿਹੜੀਆਂ ਦੁੱਧ ਰਿੜਕਦੀਆਂ ਹੁੰਦੀਆਂ ਸੀ ਨਾ, ਅਹ, ਤੇ ਤੜਕੇ ਅੰਮ੍ਰਿਤ ਵੇਲੇ ਸਾਡੇ ਭਾਈ ਦੀਆਂ ਭੈਣਾਂ ਐ ਇਦਾਂ, ਇੱਧਰ ਹੀ- ਇੱਧਰ ਹੀ ਦਿਖਾਉਣਾ ਮੈਂ ਤੁਹਾਨੂੰ। ਸਾਡੀਆਂ ਭੈਣਾਂ ਐ ਬਹਿ ਕੇ ਇਹਦੇ ਨਾਲ ਦੁੱਧ ਰਿੜਕਦੀਆਂ ਹੁੰਦੀਆਂ ਸੀ। ਇਹ ਪੁਰਾਣੀ ਮਧਾਣੀ ਹੈਗੀ ਆ, ਦੇਖੋ ਐ ਚੱਲਦੀ ਹੁੰਦੀ ਸੀ ਇਹ, ਐਦਾਂ ਦੁੱਧ ਰਿੜਕਦੀਆਂ ਹੁੰਦੀਆਂ ਸੀ ਸਾਡੀਆਂ ਭੈਣਾਂ ਇਹ। ਤੇ ਆਓ ਹੋਰ ਚੀਜ਼ਾਂ ਵੀ ਦਿਖਾਉਣੇ ਆ, ਜਿਵੇਂ ਆਹ ਵੀ ਮਧਾਣੀਆਂ ਨੇ, ਆਹ ਛੱਜ ਪਿਆ ਜੀ, ਤੇ ਆਹ ਪੁਰਾਣਾ ਚੁੱਲ੍ਹਾ ਹੈ, ਤੇ ਹੋਰ ਚੀਜ਼ਾਂ ਤੁਹਾਨੂੰ ਦਿਖਾਉਣੇ ਆ। ਆਹ ਜਿਵੇਂ ਕੋਠੀ, ਇਹਦੇ ਵਿੱਚ ਜਿਵੇਂ ਅੱਜ ਦਾ ਸ਼ੋਅ ਪੀਸ ਕਹਿੰਦੇ ਨੇ ਆ, ਸਾਡੀਆਂ ਬੀਬੀਆਂ ਭੈਣਾਂ ਇਹਦੇ ਵਿੱਚ ਐ ਸਮਾਨ ਰੱਖਦੀਆਂ ਹੁੰਦੀਆਂ ਸੀ। ਤੇ ਅੱਜ ਇੱਕ ਤੁਹਾਨੂੰ ਵਿਰਾਸਤੀ ਪੁਰਾਣਾ ਨਲਕਾ ਦਿਖਾਉਣੇ ਆ, ਉਹਦੇ ਕੋਲੇ ਵੀ ਮੈਂ ਤੁਹਾਨੂੰ ਲੈ ਕੇ ਚੱਲਦਾਗਾ। ਹਾਂਜੀ, ਇਹ ਸੀ ਪੁਰਾਣਾ ਨਲਕਾ ਜਿਹਨੂੰ ਅਸੀਂ ਕ- ਕੁੱਤਾ ਨਲਕਾ ਕਹਿੰਦੇ ਸੀ। ਐ ਪਾਣੀ ਗੇੜਦੇ ਹੁੰਦੇ ਸੀ ਤੇ ਪਾਣੀ ਨਿਕਲਦਾ ਹੁੰਦਾ ਸੀ, ਫਿਰ ਅਸੀਂ ਪਾਣੀ ਪੀਂਦੇ ਹੁੰਦੇ ਸੀ। ਤੇ ਆਓ ਹੁਣ ਆਪਾਂ ਇੱਧਰ ਨੂੰ ਚੱਲਦੇ ਆਂ। ਜਿਵੇਂ ਆਹ ਪੁਰਾਣੀ ਉਖਲੀ, ਉਖਲੀ ਕਹਿੰਦੇ ਹੁੰਦੇ ਸੀ ਇਹਨੂੰ ਜੀ। ਤੇ ਇਹ ਉਖਲੀ ਦੇ ਵਿੱਚ ਪਾ ਕੇ ਜਿਵੇਂ ਦਾਣੇ ਵਗੈਰਾ ਰਗੜੇ ਜਾਂਦੇ ਸਨ, ਇਹ ਉਖਲੀ ਕਿਹਾ ਜਾਂਦਾ ਸੀ ਇਹਨੂੰ। ਤੇ ਇਹ ਆ ਲਾਲਟਨ, ਜਦੋਂ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ ਤੇ ਇਹਨੂੰ ਚਾਨਣ ਕਰਨ ਦੇ ਪ੍ਰਬੰਧ ਵਿੱਚ ਇਹਨੂੰ ਵਰਤਿਆ ਜਾਂਦਾ ਸੀਗਾ। ਸਾਡੇ ਭਰਾ ਜਦੋਂ ਖੇਤਾਂ ਵਿੱਚ ਜਾਂਦੇ ਉਦੋਂ ਲਾਲਟਨ ਲੈ ਕੇ ਜਾਂਦੇ, ਜਾਂ ਘਰਾਂ ਦੇ ਵਿੱਚ ਵੀ ਚਾਨਣ ਦਾ ਸਾਧਨ ਵਰਤਿਆ ਜਾਂਦਾ ਸੀ। ਤੇ ਐਦਾਂ ਟੋਕਾ ਕੀਤਾ ਜਾਂਦਾ ਸੀਗਾ ਜੀ, ਇਹਨੂੰ ਫੇਰ ਕੇ ਇਧਰੋਂ ਰੁੱਗ ਲਾਇਆ ਜਾਂਦਾ ਸੀ। ਅੱਜ ਤਾਂ ਜਿਹੜੀਆਂ ਕਿ ਇਹ ਪੁਰਾਣੀਆਂ ਚੀਜ਼ਾਂ ਸਾਡੇ ਘਰਾਂ ਵਿੱਚੋਂ ਖਤਮ ਹੋ ਚੁੱਕੀਆਂ ਨੇ। ਤੇ ਆਜੋ ਅੱਗੇ ਹੋਰ ਵੀ ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਆ। ਜਿਵੇਂ ਹੁਣ ਮੈਂ ਲੈ ਕੇ ਜਾਣਾ ਤੁਹਾਨੂੰ ਖੇਤੀਬਾੜੀ ਦੇ ਸੰਦ ਨੇ।
ਸਭ ਤੋਂ ਪਹਿਲਾਂ ਪਹੁੰਚਦੇ ਆਪਾਂ ਗੱਡੇ ਕੋਲ ਜੀ। ਗੱਡਾ, ਇਹਦੇ ਵਿੱਚ ਦੋ ਬਲਦ ਜੋੜੇ ਜਾਂਦੇ ਸੀ ਤੇ ਇੱਥੇ ਬਹਿ ਕੇ ਚਲਾਇਆ ਜਾਂਦਾ ਸੀ। ਇਹ ਸੀ ਸਾਡਾ ਗੱਡਾ ਪੁਰਾਣਾ। ਤੇ ਇੱਧਰ ਸਾਰੇ ਉਹ ਖੇਤੀਬਾੜੀ ਦੇ ਸੰਦ ਪਏ ਨੇ, ਤੇ ਜਿਵੇਂ ਆ ਖਪਰਾ ਪਿਆ ਤੇ ਹੋਰ ਆ ਕਸੀਏ ਪਏ ਆ ਤੇ ਆ ਪੰਜਾਲੀ ਪਈ ਆ ਜੀ, ਆ ਸਲੰਗ ਹੈ ਤੇ ਆ ਤੰਗਲੀ ਪਈ ਹੈ। ਤੇ ਆ ਸਾਰੇ ਜਿੰਨੇ ਵੀ ਆ, ਜਿਵੇਂ ਊਠ ਦੀ ਬੈਠਣ ਦੇ ਕਾਠੀ ਪਾਈ ਜਾਂਦੀ ਸੀ, ਉਹ ਆਹ ਕਾਠੀ ਪਾਈ ਜਾਂਦੀ ਸੀ। ਤੇ ਆਹ ਹਲ ਵੀ ਪਿਆ ਜੀ, ਦੇਖੋ ਆਹ ਹਲੀਰੀ ਆ, ਜਿਹੜੇ ਵਾਹੁਣ ਵਾਲੇ ਸਾਰੇ ਸੰਦ ਇਹ ਸਵਰ ਸਰਪੰਚ ਸਵਰਨ ਸਿੰਘ ਨੇ ਬੜੀ ਮਸ਼ੱਕਤ ਤੇ ਮਿਹਨਤ ਦੇ ਨਾਲ ਇਕੱਠੇ ਕੀਤੇ ਹੋਏ ਨੇ। ਹਾਂਜੀ, ਆਓ ਦੋਸਤੋ, ਸਾਡੀਆਂ ਬੀਬੀਆਂ ਭੈਣਾਂ ਦੇ ਵਰਤਣ ਵਾਲਾ ਸਮਾਨ, ਜਿਵੇਂ ਉਹ ਤਾਣੀ ਬੁਣਦੀਆਂ ਹੁੰਦੀਆਂ ਸਨ, ਆਹ ਊਰੀ ਦੀ ਲੋੜ ਪੈਂਦੀ ਹੁੰਦੀ ਸੀ। ਆਹ ਸਾਰੀਆਂ ਊਰੀਆਂ ਨੇ ਜੀ। ਤੇ ਆਹ ਇਹਨੂੰ ਬੇਲਣੇ ਤੇ ਪਣਖ ਵੀ ਕਿਹਾ ਜਾਂਦਾ ਸੀਗਾ ਤੇ ਆਹ ਪੈੜੇ ਇਹਨਾਂ ਨੂੰ ਕਿਹਾ ਜਾਂਦਾ ਜੀ, ਪੈੜੇ। ਤੇ ਆਹ ਕੰਘਾ ਹੋ ਗਿਆ ਜੀ। ਇਹ ਸਾਰੀਆਂ ਪੁਰਾਣੀਆਂ ਚੀਜ਼ਾਂ ਸਾਡੀਆਂ ਬੀਬੀਆਂ ਭੈਣਾਂ ਜਦੋਂ ਤਾਣੀ ਬੁਣਦੀਆਂ। ਆ ਤੱਕੜੀ ਹੈ ਜੀ, ਅੱਜ ਕੱਲ ਅੱਜ ਕੱਲ ਤਾਂ ਇਹ ਅਲੋਪ ਹੀ ਹੋ ਗਈ, ਨੰਬਰ ਵਾਲੇ ਆ ਗਏ, ਲਾਈਟ ਵਾਲੇ ਇਲੈਕਟ੍ਰੋਨਿਕ ਕੰਡੇ ਆ ਗਏ। ਤੇ ਇੱਧਰ ਹੋਰ ਵੀ ਜਿਵੇਂ ਆ ਚਰਖੇ ਪਏ ਆ ਜੀ, ਮਧਾਣੀਆਂ ਪਈਆਂ ਨੇ। ਤੇ ਆਹ ਜਦੋਂ ਸਾਡੀਆਂ ਬੀਬੀਆਂ ਭੈਣਾਂ ਉਹ ਕਰਦੀਆਂ ਹੁੰਦੀਆਂ ਸੀ, ਤਾਣੀ ਬੁਣਦੀਆਂ ਹੁੰਦੀਆਂ ਸੀ, ਉਹਨਾਂ ਨੂੰ ਇਹਨੇ ਰੰਗ ਜਾਂ ਮਾਵਾ ਚੜਾਉਣ ਵਾਸਤੇ ਆ ਬੁਰਸਾਂ ਦੀ ਵਰਤੋਂ ਹੁੰਦੀ ਸੀ। ਆ ਊਰੀਆਂ ਜੀ, ਵੱਡੀਆਂ ਊਰੀਆਂ ਨੇਗੀਆਂ। ਤੇ ਆਹ ਰਥ ਖੜਾ ਜੀ, ਦੇਖੋ ਇਹ ਪੁਰਾਣੀਆਂ ਚੀਜ਼ਾਂ। ਤੇ ਚੀਜ਼ਾਂ ਤਾਂ ਦੋਸਤੋ ਇੱਥੇ ਬਹੁਤ ਨੇਗੀਆਂ, ਪਰ ਇੰਨਾ ਨਾ ਟਾਈਮ ਤੁਹਾਡੇ ਕੋਲ ਵੀਡੀਓ ਦੇਖਣ ਦਾ ਨਾ ਬਣਾਉਣ ਦਾ ਹੁੰਦਾ ਹੈ, ਇਹ ਕੱਲੀ ਕੱਲੀ ਚੀਜ਼ ਦਿਖਾਈ ਤਾਂ ਬੜਾ ਟਾਈਮ ਲੱਗ ਜਾਣਾ। ਤੇ ਆ ਦੇਖੋ ਕਿੰਨੀ ਸੋਹਣੀ ਵਿਰਾਸਤ ਸਰਪੰਚ ਸਾਹਿਬ ਨੇ ਬਣਾਈ ਹੈ। ਤੇ ਇਹਦੇ ਅੰਦਰ ਹੋਰ ਕੀ ਕੀ ਚੀਜ਼ਾਂ ਨੇ, ਹੋਰ ਵੀ ਤੁਹਾਨੂੰ ਵਿਖਾਉਣ ਦਾ ਯਤਨ ਕਰਦੇ। ਅੱਜ ਇੱਕ ਤੁਹਾਨੂੰ ਪੁਰਾਣਾ ਚਰਖਾ ਦਿਖਾਉਣਾ ਜੋ ਗਾਂਧੀ ਵੇਲੇ ਵਰਤਿਆ ਜਾਂਦਾ ਸੀ, ਪੁਰਾਣਾ ਚਰਖਾ ਜਿਹੜਾ ਗਾਂਧੀ ਨੇ ਚਲਾਇਆ ਸੀ। ਹਾਂਜੀ ਹਾਂਜੀ ਦੋਸਤੋ, ਇਹ ਉਹ ਪੁਰਾਣਾ ਚਰਖਾ ਤੇ ਜਿਹੜਾ ਗਾਂਧੀ ਚਲਾਉਂਦਾ ਹੁੰਦਾ ਸੀ। ਇੱਥੋਂ ਇਹ ਤੱਕਲਾ ਘੁੰਮਦਾ ਸੀ, ਇੱਥੋਂ ਇਹਨੂੰ ਹੱਥ ਨਾਲ ਇਹਨੂੰ ਘੁਮਾਇਆ ਜਾਂਦਾ ਸੀ। ਤੇ ਆਹ ਇਹਦੀ ਮਾਲ, ਜਿਹਨੂੰ ਆਪਾਂ ਮਾਲ ਸਾਡੀਆਂ ਬੀਬੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਸੀ। ਤੇ ਆਹ ਦੇਖੋ ਪੁਰਾਣਾ ਜਿਵੇਂ ਸੰਦੂਕ ਪਿਆ। ਤੇ ਆਹ ਸਾਡੀਆਂ ਬੀਬੀਆਂ ਭੈਣਾਂ ਦੇ ਜਿਹੜੀਆਂ ਪਾਉਂਦੇ ਹੁੰਦੇ ਸੀ ਪੁਰਾਣਾ ਵਿਰਾਸਤ, ਇਹਨਾਂ ਨੂੰ ਕੀ ਕਹੀਏ, ਘੱਗਰੇ ਕਹੀਏ ਜੀ ਜਾਂ ਕੁਝ ਹੋਰ ਨਾਮ ਹੈ। ਤੇ ਆਜੋ ਇੱਧਰ ਤੁਹਾਨੂੰ ਚੱਕੀ ਤੇ ਚਰਖਾ ਹੋਰ ਵਿਖਾਉਣੇ ਆ ਕੁਛ। ਆਪਣਾ ਪੱਖਾ, ਜਦੋਂ ਲਾਈਟ ਦਾ ਪ੍ਰਬੰਧ ਨਹੀਂ ਸੀ ਨਾ ਹੁੰਦਾ, ਤੇ ਇਹ ਜ਼ਿਆਦਾਤਰ ਇਹ ਸਰਕਾਰੀ ਦਫ਼ਤਰਾਂ ਦੇ ਵਿੱਚ ਲੱਗਿਆ ਹੁੰਦਾ ਸੀਗਾ ਤੇ ਇਸ ਤਰ੍ਹਾਂ ਇਹਨੂੰ ਘੁਮਾਇਆ ਜਾਂਦਾ ਸੀਗਾ ਤੇ ਇਦਾਂ ਫਿਰ ਇਹ ਹਵਾ ਮਾਰਦਾ ਸੀ ਥੱਲੇ ਬੈਠੇ ਨੂੰ ਜਿਹੜੇ ਬੈਠਾ ਹੁੰਦਾ ਸੀਗਾ। ਤੇ ਆਹ ਦੇਖੋ ਹੁਣ ਤੁਹਾਨੂੰ ਦਿਖਾਉਂਦੇ ਪੁਰਾਣੀ ਚੱਕੀ। ਤੇ ਇਹ ਇਦਾਂ ਆਟਾ ਪੀਹਿਆ ਜਾਂਦਾ ਸੀ, ਇੱਥੋਂ ਦਾਣੇ ਪਾਏ ਜਾਂਦੇ ਹੁੰਦੇ ਸਨ ਇਸ ਇਸ ਤਰ੍ਹਾਂ। ਤੇ ਜਦੋਂ ਆਹ ਲਾਟੂ ਆਉਣਾ ਉਦੋਂ ਦਾਣੇ ਚੱਕ ਲੈਣੇ, ਫਿਰ ਇੱਥੇ ਦਾਣੇ ਪਾਈ ਜਾਣੇ। ਤੇ ਉਦੋਂ ਬਾਅਦ ਆ ਗਿਆ ਚਰਖਾ, ਦੇਖੋ ਕਿੰਨੇ ਪਤਲਾ ਇਹ, ਇੱਥੇ ਬਹਿ ਕੇ ਸੂਤ ਕੱਤਿਆ ਜਾਂਦਾ ਸੀ। ਇੱਕ ਮਿੰਟ ਮੈਂ ਬਹਿ ਹੀ ਜਾਵਾਂ ਮਾੜਾ ਜਿਹਾ।
ਤੇ ਆ ਪੂਣੀ ਵੀ ਰੱਖੀ ਹੋਈ ਹੈਗੀ। ਤੇ ਐਂ ਚਰਖੇ ਦੇ ਨਾਲ ਜਿਹੜਾ ਉਹ ਸੂਤ ਕੱਤਿਆ ਜਾਂਦਾ ਸੀ। ਆਹ ਦੇਖੋ, ਐਂ ਵੱਟ ਦਿੱਤਾ ਜਾਂਦਾ ਸੀ। ਦੇਖੋ, ਚੂ- ਸੂਤ ਕੱਤਿਆ ਜਾ ਰਿਹਾ ਹੈਗਾ, ਤਾਂਦੀ ਟੁੱਟ ਗਿਆ। ਚਲੋ, ਤੇ ਆਹ ਹੋਰ ਪੁਰਾਣੇ ਚਰਖੇ, ਜਿਵੇਂ ਆਹ ਅ ਪੁਰਾਣੀਆਂ ਚੀਜ਼ਾਂ ਸਾਡੀਆਂ ਸਾਂਭੀਆਂ ਪਈਆਂ ਹੋਣੀਆਂ, ਜਿਵੇਂ ਬਾਗ ਕਹਿੰਦੇ ਹੁੰਦੇ ਸੀ। ਆਹ ਫੁਲਕਾਰੀ ਆ ਗਈ ਜੀ। ਤੇ ਪੱਖੀਆਂ ਨੇ ਹਵਾ ਝੱਲਣ ਨੂੰ, ਐਦਾਂ ਗਰਮੀ ਆਉਂਦੀ ਤਾਂ ਪੱਖੀਆਂ ਨਾਲ ਹਵਾ ਝੱਲੀ ਜਾਂਦੀ ਸੀ। ਹਾਂਜੀ ਦੋਸਤੋ, ਅਸੀਂ ਧੰਨਵਾਦ ਕਰਦੇ ਹਾਂ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਸਵਰਨ ਸਿੰਘ ਜੀ ਦਾ, ਜਿਨ੍ਹਾਂ ਨੇ ਪੁਰਾਣੀ ਅਹ ਵਿਰਾਸਤਾਂ, ਪੁਰਾਣੀਆਂ ਚੀਜ਼ਾਂ ਸਾਡੀਆਂ ਸੰਭਾਲ ਕੇ ਰੱਖੀਆਂ ਨੇ। ਆਹ ਦੇਖੋ, ਆਹ ਕੀ ਗੁੱਡਨ ਖਟੋਲਾ ਜਿਹਾ ਬਣਾਇਆ, ਤੁਸੀਂ ਵੀ ਇਹ ਕਮੈਂਟ ਕਰਕੇ ਦੱਸਿਓ। ਤੇ ਇਸ ਤਰ੍ਹਾਂ ਉੱਡਦਾ ਇਹ, ਇਹ ਡਿੱਗਦਾ ਵੀ ਹੈ ਨਹੀਂ ਇਹਦੇ ਤੋਂ। ਤੇ ਅਸੀਂ ਸਮੁੱਚੇ ਹੀ ਨਗਰ ਦਾ, ਜਿਨ੍ਹਾਂ ਨੇ ਪਿੰਡ ਦੇ ਲੋਕਾਂ ਨੇ ਸਰਪੰਚ ਸਾਹਿਬ ਦਾ ਸਹਿਯੋਗ ਕੀਤਾ, ਅਸੀਂ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ। ਪੁਰਾਣੀਆਂ ਚੀਜ਼ਾਂ ਮੈਂ ਵੀ ਇੱਥੇ ਆਇਆ ਤੇ ਆਪਣੇ ਬੱਚਿਆਂ ਨੂੰ ਵੀ ਦਿਖਾ ਕੇ ਲੈ ਕੇ ਆਏ ਗਿਆ, ਤੇ ਤੁਸੀਂ ਵੀ ਆਇਓ ਆਪਣੇ ਪਰਿਵਾਰ ਸਮੇਤ, ਜਿਹੜੀਆਂ ਪੁਰਾਣੀ ਪੁਰਾਣੀਆਂ ਸਾਡੀਆਂ ਵਿਰਾਸਤੀ ਚੀਜ਼ਾਂ ਨੇ ਉਹ ਜ਼ਰੂਰ ਦਿਖਾ ਕੇ ਲੈ ਕੇ ਜਾਇਓ।
ਹਾਂਜੀ, ਇਸ ਕੋਠੀ ਦੀ ਲੋਕੇਸ਼ਨ ਹੈ ਜਦੋਂ ਆਪਾਂ ਬੁਰਜ ਗਿੱਲ ਤੋਂ ਭਾਈ ਰੂਪੇ ਨੂੰ ਜਾਂਦੇ ਹਾਂ, ਭਾਈ ਰੂਪੇ ਤੋਂ ਤਿੰਨ ਕਿਲੋਮੀਟਰ ਉਰਾਂ ਤੇ ਬੁਰਜ ਗਿੱਲ ਤੋਂ ਦੋ ਕੁ ਕਿਲੋਮੀਟਰ ਲੰਘ ਕੇ ਤੇ ਇਹ ਕੋਠੀ ਆਉਂਦੀ ਹੈ, ਪੈਲਸਾਂ ਦੇ ਬਿਲਕੁਲ ਸਾਹਮਣੇ ਆ। ਇਹਦਾ ਕੋਈ ਵੀ ਫੀਸ ਜਾਂ ਕਿਰਾਇਆ ਨਹੀਂ ਹੈ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਇਹ ਜਿਹੜੀ ਆ ਕੋਠੀ, ਵਿਰਾਸਤੀ ਕੋਠੀ ਖੁੱਲ੍ਹੀ ਰਹਿੰਦੀ ਆ।